ਟੀਵੀ ਦੇ ਸੁਪਰ ਡੁਪਰ ਹਿੱਟ ਸ਼ੋਅ ਤੋਂ ਫਲਾਪ ਸ਼ੋਅ ਦੇ ਰਾਹ ਵੱਲ ਜਾ ਰਹੇ The Kapil Sharma Show ਦੀ ਬੇੜੀ ਨੂੰ ਹੁਣ ਕਾਮੇਡੀਅਨ ਭਾਰਤੀ ਬੰਨੇ ਲਾਏਗੀ। ਜੀ ਹਾਂ, ਭਾਰਤੀ ਤੇ ਉਸ ਦਾ ਮੰਗੇਤਰ Haarsh ਲਿੰਬਾਚੀਆ ਜਲਦ ਹੀ ਕਪਿਲ ਦੇ ਸ਼ੋਅ ਵਿੱਚ ਹਾਸੇ ਬਿਖੇਰਦੇ ਨਜ਼ਰ ਆਉਣਗੇ। ਜਾਣਕਾਰੀ ਮੁਤਾਬਿਕ ਭਾਰਤੀ ਤੇ Haarsh ਨੇ ਕ੍ਰਿਸ਼ਨਾ ਅਭਿਸ਼ੇਕ ਦਾ ਕਾਮੇਡੀ ਨਾਈਟਸ ਬਚਾਓ ਸ਼ੋਅ ਛੱਡ ਕੇ ਕਪਿਲ ਦਾ ਸ਼ੋਅ ਕਰਨ ਦਾ ਫੈਸਲਾ ਲਿਆ ਤੇ ਦੋਵੇਂ ਅੱਜ ਤੋਂ The Kapil Sharma Show ਲਈ ਸ਼ੂਟਿੰਗ ਸ਼ੁਰੂ ਕਰਨਗੇ। ਭਾਰਤੀ ਦੇ ਮੰਗੇਤਰ Haarsh ਦਾ ਇਹ ਦੂਸਰਾ ਵੱਡਾ ਔਨ ਸਕਰੀਨ ਪ੍ਰੋਜੈਕਟ ਹੋਵੇਗਾ। ਇਸ ਤੋਂ ਪਹਿਲਾਂ Haarsh ਨੱਚ ਬਲੀਏ ਰਿਐਲਿਟੀ ਸ਼ੋਅ ਵਿੱਚ ਭਾਰਤੀ ਨਾਲ ਪਰਫਾਰਮ ਕਰ ਚੁੱਕੇ ਨੇ ਤੇ ਇੱਕ ਕਾਮੇਡੀ ਸ਼ੋਅ ਵਿੱਚ ਭਾਰਤੀ ਲਈ ਸਕ੍ਰਿਪਟ ਵੀ ਕਰ ਚੁੱਕੇ ਨੇ। ਦੋਵਾਂ ਨੇ ਇਕੱਠਿਆਂ ਕਈ ਪ੍ਰੋਜੈਕਟ ਕੀਤੇ ਨੇ। ਕੁਝ ਸਮਾਂ ਪਹਿਲਾਂ ਕਪਿਲ ਦੇ ਸ਼ੋਅ ਦੇ ਦਮਦਾਰ ਸਿਤਾਰੇ ਸੁਨੀਲ ਗਰੋਵਰ, ਅਲੀ ਅਸਗਰ ਤੇ ਸੁਗੰਧਾ ਮਿਸ਼ਰਾ ਦੇ ਸ਼ੋਅ ਛੱਡਣ ਤੋਂ ਬਾਅਦ The Kapil Sharma Show the T R P ਕਾਫੀ ਥੱਲੇ ਆ ਗਈ ਸੀ। ਕੁਝ ਦਿਨ ਪਹਿਲਾਂ ਚੰਦਨ ਪ੍ਰਭਾਕਰ ਨੇ ਵੀ ਕਪਿਲ ਸ਼ਰਮਾ ਸ਼ੋਅ ਵਿੱਚ ਵਾਪਸੀ ਕੀਤੀ ਹੈ।